ਇੱਕ ਮਿੰਨੀ ਕਹਾਣੀ ਦੋ ਹੱਥ, ਲੇਖਕ ਜੋਤੀ ਜੀ। ਇੱਕ ਵਾਰ ਦੋਵੇਂ ਹੱਥਾਂ ਦੀ ਆਪਸ ਵਿੱਚ ਬਹਿਸ ਹੋ ਗਈ। ਖੱਬਾ ਹੱਥ ਆਖਣ ਲੱਗਾ, ਮੈਂ ਸਭ ਅੰਗਾਂ ਤੋਂ ਸੋਹਣਾ ਹਾਂ। ਮੈਨੂੰ ਮਾਂ ਸਭ ਤੋਂ ਵੱਧ ਪਿਆਰ ਕਰਦੀ ਹੈ। ਦੇਖ, ਮੈਨੂੰ ਕਿੰਨਾ ਸੋਹਣਾ ਸਜਾਇਆ ਹੈ। ਤੇਰੇ ਨਹੁੰ ਕਿਵੇਂ ਪੁੱਤਾਂ ਵਾਂਗ ਪਾਲੇ ਰੱਖੇ ਨੇ ਤੇ ਇਹਨਾਂ ਉੱਤੇ ਤਰ੍ਹਾਂ-ਤਰ੍ਹਾਂ ਦੇ ਰੰਗ-ਬਰੰਗੀ ਨਹੁੰ ਪਾਲਸ਼ ਵੀ ਲਗਾਈ ਹੈ। ਮੇਰੀਆਂ ਉਂਗਲਾਂ ਵਿੱਚ ਕਿੰਨੀਆਂ ਸੋਹਣੀਆਂ ਰਿੰਗਾਂ ਪਾਈਆਂ ਹੋਈਆਂ ਹਨ। ਸੱਚੀਂ ਮੈਂ ਬਹੁਤ ਸੁੰਦਰ ਹਾਂ। ਇਹ ਸਭ ਸੁਣ ਕੇ ਸੱਜਾ ਹੱਥ ਆਖਣ ਲੱਗਾ, ਬੇਸ਼ੱਕ ਤੂੰ ਸੋਹਣਾ ਹੈ, ਪਰ ਕੰਮ ਜ਼ਿਆਦਾ ਮੈਂ ਕਰਦਾ। ਹਰ ਕੰਮ ਵਿੱਚ ਮੈਂ ਅੱਗੇ ਰਹਿੰਦਾ ਹਾਂ ਤੇ ਤੂੰ ਬਾਅਦ ਵਿੱਚ ਆਉਣਾ ਹੈ। ਦੋਵਾਂ ਹੱਥਾਂ ਵਿੱਚ ਬਹਿਸ ਹੋ ਗਈ। ਖੱਬਾ ਹੱਥ, ਮੈਂ ਸਾਰਿਆਂ ਤੋਂ ਸੋਹਣਾ। ਸੱਜਾ ਹੱਥ, ਮੈਂ ਸਾਰੇ ਕੰਮ ਵਿੱਚ ਮੋਹਰੀ ਹਾਂ। ਲੋਕ ਅੱਜ ਕੱਲ੍ਹ ਚੰਮ ਦੇਖਦੇ ਐ। ਨਹੀਂ, ਇਹ ਸਭ ਕਹਿਣ ਤੇ ਸੁਣਨ ਦੀਆਂ ਗੱਲਾਂ ਨੇ। ਅਸਲ ਸੱਚਾਈ ਇਹ ਸਭ ਕੰਮ ਦੇਖਦੇ ਐ। ਖੱਬਾ ਹੱਥ ਆਪਣੇ ਸੋਹਣੇ ਸੋਹਣੇ ਹੋਣ ਤੇ ਬਹੁਤ ਮਾਣ ਕਰਦਾ ਹੈ ਤੇ ਸੱਜੇ ਹੱਥ ਨੂੰ ਬਹੁਤ ਕੁਝ ਬੋਲ ਜਾਂਦਾ ਹੈ। ਸੱਜਾ ਹੱਥ ਗੁੱਸੇ ਹੋ ਕੇ ਚੁੱਪ ਕਰਕੇ ਸੌਂ ਜਾਂਦਾ ਹੈ। ਮਾਂ ਦੀ ਅੱਖ ਖੁੱਲ੍ਹਦੀ ਹੈ ਤੇ ਦੇਖਦੀ ਹੈ, ਸੱਜਾ ਹੱਥ ਸੌਂ ਰਿਹਾ ਹੈ। ਮਾਂ ਨੇ ਉਸ ਨੂੰ ਉੱਠ ਜਗਾਇਆ ਤੇ ਦੇਖਿਆ ਕਿ ਉਹ ਰੋ ਰਿਹਾ ਸੀ। ਕੀ ਹੋਇਆ ਪੁੱਤ? ਮਹਿਸੂਸ ਹੁੰਦੀ ਹੈ ਤੇ ਰੋਣ ਲੱਗਦਾ ਹੈ ਤੇ ਸੱਜੇ ਹੱਥ ਤੋਂ ਮਾਫ਼ੀ ਮੰਗਦਾ ਹੈ। ਤੇ ਕਿੰਨੇ ਦਿਨ ਉਸਦਾ ਭਰਾ ਸੱਜਾ ਹੱਥ ਹੀ ਉਸਦੀ ਪੱਟੀ ਕਰਨ, ਜ਼ਖਮ ਠੀਕ ਹੋਣ 'ਚ ਮਦਦ ਕਰਕੇ ਉਸਨੂੰ ਠੀਕ ਕਰ ਲੈਂਦਾ ਹੈ। ਖੱਬੇ ਹੱਥ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਕਿ ਉਹ ਹਰੇਕ ਕੰਮ ਵਿੱਚ ਸੱਜੇ ਹੱਥ ਦੀ ਮਦਦ ਕਰਾਉਣ ਲੱਗਦਾ ਹੈ। ਮਾਂ ਦੋਵੇਂ ਹੱਥਾਂ ਨੂੰ ਪਿਆਰ ਕਰਨ ਨਾਲ ਸਮਝਾਉਂਦੀ ਹੈ ਕਿ ਪੁੱਤ, ਤੁਸੀਂ ਦੋਵਾਂ ਦੀ ਬਰਾਬਰ ਦੀ ਮਹੱਤਤਾ ਹੈ। ਤੁਹਾਡੇ ਦੋਵਾਂ ਨੂੰ ਇਕੱਲੇ ਕੰਮ ਕਰਨ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਜੇਕਰ ਕੰਮ ਮਿਲ ਕੇ ਕਰਦੇ ਹੋ ਤਾਂ ਕੰਮ ਜਲਦੀ-ਜਲਦੀ ਤੇ ਆਸਾਨੀ ਨਾਲ ਵੀ ਹੋ ਜਾਂਦਾ ਹੈ। ਦੇਖ ਕੇ ਸੱਜਾ ਹੱਥ ਤੇਰਾ ਭਰਾ ਕੋਈ ਕੰਮ ਇਕੱਲਾ ਤਾਂ ਨਹੀਂ ਕਰ ਸਕਦਾ, ਤੈਨੂੰ ਵੀ ਨਾਲ ਲਾ ਲੈਂਦਾ ਹੈ ਤੇ ਤੂੰ ਵੀ ਕੋਈ ਕੰਮ ਇਕੱਲਾ ਨਹੀਂ ਕਰ ਸਕਦਾ ਜਾਂ ਫਿਰ ਕਰਨ 'ਚ ਬਹੁਤ ਦਿੱਕਤ ਆਉਂਦੀ ਹੈ। ਇਸ ਲਈ ਪੁੱਤ, ਦੋਵੇਂ ਮਿਲ ਕੇ ਇੱਕ ਦੂਜੇ ਦਾ ਸਹਾਰਾ ਬਣੋ।
ਨਿੱਕੀ ਨਿੱਕੀ ਗੱਲ ਤੇ ਲੜਨ ਨਾਲ ਸਾਡੀ ਆਪਸੀ ਏਕਤਾ ਘਟ ਜਾਂਦੀ ਹੈ। ਤੇ ਹੁਣ ਦੇਖ, ਸੱਜੇ ਹੱਥ ਤੇਰੇ ਭਰਾ ਨੇ ਤੈਨੂੰ ਕਿੰਨੀ ਜਲਦੀ ਠੀਕ ਕਰ ਦਿੱਤਾ ਹੈ। ਸਿਆਣੇ ਸੱਚ ਹੀ ਕਹਿੰਦੇ ਐ ਕਿ ਏਕਤਾ ਵਿੱਚ ਬਲ ਹੁੰਦਾ ਹੈ। ਅਸੀਂ ਇਕੱਲਿਆਂ ਕੁਝ ਨਹੀਂ ਕਰ ਸਕਦੇ ਤੇ ਜੇ ਮਿਲ ਕੇ ਕੰਮ ਕਰੀਏ ਤਾਂ ਕੋਈ ਕੰਮ ਔਖਾ ਵੀ ਨਹੀਂ ਹੁੰਦਾ। ਬੰਦੇ ਨੂੰ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਉਸ ਦਿਨ ਤੋਂ ਬਾਅਦ ਖੱਬੇ ਤੇ ਸੱਜੇ ਹੱਥ ਦੋਵਾਂ ਨੇ ਮਿਲ ਕੇ ਰਹਿਣਾ ਸ਼ੁਰੂ ਕੀਤਾ ਤੇ ਮਾਂ ਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।